السلام علیکم۔ امید کرنی آں ਤੁਸੀਂ سارے خیریت نال ہووو۔ Rajvir Jawanda جیہڑے اج ਸਾਡੇ ਦਰਮਿਆਨ ਨਹੀਂ ਹੈਗੇ, کی اوہ ایہہ ਜਾਣਦੇ ਸੀਗੇ ਕਿ ਉਹਨਾਂ ਦਾ جیہڑا ਸਫ਼ਰ ਹੈ ਆਖਰੀ ਸਫ਼ਰ ਹੋਏਗਾ, ਹੋਣੀ ਉਹਨਾਂ ਦੇ ਨਾਲ ਹੈ? ਉਹਨਾਂ ਦੀ ਮੌਤ ਦਾ ਕਾਰਨ ਕੀ ਬਣਿਆ, ਕੀ ਵਜੂਹਾਤ ਸੀਗੀਆਂ ਜਿਸ ਦੀ ਵਜ੍ਹਾ ਤੋਂ ਉਹਨਾਂ ਦੀ ਮੌਤ ਹੋਈ, ਇਸ ਦੇ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆਂ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ Rajvir Jawanda ਦੀ ਮੌਤ ਦਾ ਰਾਜ ਬਿਲਕੁਲ ਖੁੱਲ੍ਹ ਚੁੱਕਿਆ ਹੈ। ਯਾਨੀ Rajvir Jawanda ਦੇ ਡਰੈਸ ਦੇ ਵਿੱਚ ਜਿਹੜਾ ਕਾਲਾ ਲਿਬਾਸ ਪਾਇਆ ਹੋਇਆ ਸੀ ਬਾਈਕ ਤੇ ਬੈਠਣ ਤੋਂ ਪਹਿਲਾਂ, ਇਹਦਾ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ, ਜਿਹੜੀ ਵੀਡੀਓ ਸਾਡੇ ਪੰਜਾਬ ਦੇ ਅੰਦਰ ਲਗਭਗ ਕਹਿ ਸਕਦੇ ਜਿਵੇਂ 5% ਲੋਕਾਂ ਨੇ ਹੀ ਦੇਖੀ ਹੈ, ਕਿਉਂਕਿ ਉਹ ਵੀਡੀਓ ਬਿਲਕੁਲ ਕੁਝ ਮਿੰਟ ਪਹਿਲਾਂ ਦੀ ਹੈ। ਇੱਕ ਵਲੌਗਿੰਗ ਦੇ ਤੌਰ ਤੇ Rajvir Jawanda ਨੇ ਬਣਾਈ ਸੀ ਔਰ ਆਪਣੇ ਦੋਸਤ ਦੇ ਨਾਲ ਜਦੋਂ ਉਹ ਡਰੈਸ ਪਾ ਕੇ ਬਹਿੰਦਾ ਹੈ ਇੱਕ ਗੱਡੀ ਦੇ ਵਿੱਚ, ਤਾਂ ਭਾਈ Rajvir Jawanda ਨੂੰ ਇਹ ਨਹੀਂ ਪਤਾ ਸੀ ਕਿ ਮੇਰੇ ਇਸ ਕਾਲੇ ਲਿਬਾਸ ਦੇ ਵਿੱਚ ਹੋਣੀ ਮੇਰੇ ਨਾਲ ਬੈਠ ਚੁੱਕੀ ਹੈ। ਯਾਨੀ ਇੱਕ ਐਸਾ ਡਰਾਵਨਾ ਸੱਚ ਪਹਿਲੀ ਵਾਰ ਸਾਡੇ ਪੰਜਾਬ ਦੇ ਅੰਦਰ ਪੰਜਾਬ ਦੇ ਵਾਸੀਆਂ ਨੂੰ ਮੈਂ ਦਿਖਾਉਣ ਜਾ ਰਿਹਾ, ਕਿਉਂਕਿ ਕਾਲੇ ਲਿਬਾਸ ਦੇ ਅੰਦਰ Rajvir Jawanda ਹੀ ਨਹੀਂ ਬਲਕਿ ਡਾਕਟਰਾਂ ਤੱਕ ਨੂੰ ਇਸ ਗੱਲ ਦੀ ਭਣਕ ਨਹੀਂ ਲੱਗੀ ਕਿ Rajvir Jawanda ਦੀ ਮੌਤ ਉਸੇ ਗੱਲ ਦੇ ਕਾਰਨ ਹੋਈ ਸੀ। ਕਹਿੰਦੇ ਜੀ ਐਕਸੀਡੈਂਟ ਹੋ ਗਿਆ, ਪਰ ਐਕਸੀਡੈਂਟ ਦੇ ਨਾਲ ਨਾਲ ਉਹਦੇ ਸੂਟ ਦੇ ਅੰਦਰ ਜਿਹੜਾ ਬਾਈਕ ਤੋਂ ਬੈਠਣ ਤੋਂ ਪਹਿਲਾਂ ਪਾਇਆ ਸੀ, ਉਹਦੇ ਅੰਦਰ ਐਸਾ ਕੀ ਸੀਗਾ ਜਿਹਦੇ ਕਾਰਨ Rajvir Jawanda ਦੀ ਮੌਤ ਹੋਈ ਹੈ। ਜੇਕਰ ਉਹ ਸੂਟ ਨਾ ਪਾਇਆ ਹੁੰਦਾ ਤਾਂ ਉਹ ਚੀਜ਼ ਵੀ ਨਾਲ ਨਾ ਹੁੰਦੀ, ਤਾਂ ਉਸ ਤੋਂ ਬਾਅਦ ਸ਼ਾਇਦ ਉਹ ਬਚ ਜਾਂਦਾ। ਕਿਉਂਕਿ ਜਦੋਂ ਤੁਸੀਂ ਵੀ ਸੁਣੋਗੇ ਤੁਹਾਡੇ ਹੋਸ਼ ਉੱਡ ਜਾਣਗੇ। ਬਹੁਤ ਸਾਰੀਆਂ ਖਬਰਾਂ ਪੰਜਾਬ ਦੇ ਅੰਦਰ ਚੱਲ ਚੁੱਕੀਆਂ ਨੇ। Rajvir Jawanda ਸਾਡੇ ਪੂਰੇ ਪੰਜਾਬ ਭਰ ਦੇ ਲੋਕਾਂ ਨੂੰ, ਸਾਡੀ ਇੰਡਸਟਰੀ ਨੂੰ, ਸੱਭਿਆਚਾਰਕ ਨੂੰ ਯਾਨੀ ਅਲਵਿਦਾ ਸਦਾ ਲਈ ਤਾਂ ਕਹਿ ਗਏ ਨੇ, ਪਰ ਇੱਕ ਆਪਣੇ ਪਿੱਛੇ ਇੱਕ ਬਹੁਤ ਵੱਡਾ ਮੈਸੇਜ ਔਰ ਜਿਹੜਾ ਉਹ ਸੂਟ ਪਾਇਆ ਸੀ ਉਹਦੀ ਪੋਲ ਜਾਣ ਤੋਂ ਬਾਅਦ ਖੁੱਲ੍ਹਦੀ ਹੈ। ਜੇਕਰ ਮੈਂ ਕਹਿੰਦਾ ਵੀ ਪਹਿਲਾਂ ਖੁੱਲ੍ਹਦੀ ਤਾਂ ਇਹਦਾ ਐਕਸ਼ਨ ਬਹੁਤ ਵੱਡੇ ਪੱਧਰ ਦੇ ਉੱਤੇ ਹੁੰਦਾ, ਕਿਉਂਕਿ ਉਹ ਸੂਟ ਦੇ ਵਿੱਚ ਬਹੁਤ ਵੱਡਾ ਮਾਮਲਾ ਛੁਪਿਆ ਹੋਇਆ ਸੀ। ਐਸੇ ਕਰਕੇ ਮੈਂ ਕਿਹਾ ਕਿ ਭਾਈ ਉਹ ਸੂਟ ਦੇ ਅੰਦਰ ਕਾਲੇ ਲਿਬਾਸ ਦੇ ਵਿੱਚ ਹੋਣੀ ਬੈਠੀ ਸੀ ਤੇ Rajvir Jawanda ਨੂੰ ਲੈ ਕੇ ਚਲੀ ਗਈ ਹੈ। ਕਿਉਂਕਿ ਜਦੋਂ ਦਾ ਐਕਸੀਡੈਂਟ ਹੁੰਦਾ ਹੈ, ਕਿਸੇ ਵੀ ਬੰਦੇ ਨੂੰ ਭਣਕ ਤੱਕ ਨਹੀਂ ਲੱਗਦੀ ਕਿ Rajvir Jawanda accident ਦੇ ਨਾਲ ਮਰੇ ਨੇ ਜਾਂ ਉਹਦੀ ਰੀੜ੍ਹ ਦੀ ਹੱਡੀ, ਉਹਦੇ ਦਿਮਾਗ ਤੇ ਸੱਟ ਕਿਸ ਕਾਰਨ ਵੱਜੀ ਹੈ। ਅੱਜ ਤੁਹਾਨੂੰ ਪੂਰਾ ਸੱਚ ਮੈਂ ਦਿਖਾਉਣ ਜਾ ਰਿਹਾ। ਔਰ ਉਸ ਤੋਂ ਬਾਅਦ ਇੱਕ ਐਸੀ ਵੀਡੀਓ ਜਿਨ੍ਹਾਂ ਲੋਕਾਂ ਤੇ ਐਕਸ਼ਨ ਹੋਣਾ ਤੈਅ ਆ, ਕਿਉਂਕਿ ਰਾਜਵੀਰ ਜਵੰਦਾ ਇੱਕ ਬਾਈਕ ਖਰੀਦਦੇ ਨੇ, ਫਿਰ ਉਸ ਤੋਂ ਬਾਅਦ ਉਹ ਆਪਣਾ ਸੈਲੀਬ੍ਰੇਟ ਵੀ ਕਰਦੇ, ਯਾਨੀ ਕੇਕ ਵੀ ਕੱਟਦੇ ਨੇ। ਉਹਦਾ ਵੀ ਉਹਨਾਂ ਨੇ ਇੱਕ ਵਲੌਗ ਦਾ ਸੀਨ ਪਾ ਦਿੱਤਾ ਸੀ, ਪਰ ਆਹ ਸੀਨ ਸ਼ਾਇਦ ਹੀ ਸਾਡੇ ਪੰਜਾਬ ਦੇ ਲੋਕਾਂ ਨੇ ਵੇਖਿਆ ਹੋਵੇ, ਕਿਉਂਕਿ ਕੁਝ ਹੀ ਟਾਈਮ ਪਹਿਲਾਂ ਰਾਜਵੀਰ ਜਵੰਦਾ ਦੇ ਨਾਲ ਉਹਦਾ ਦੋਸਤ ਹੈ, ਕਾਲਾ ਲਿਬਾਸ ਪਾਇਆ ਹੋਇਆ, ਪਰ ਉਹਨੂੰ ਭਲਕ ਨਹੀਂ ਕਿ ਮੇਰੇ ਸੂਟ ਦੇ ਅੰਦਰ ਮੌਤ ਬੈਠੀ ਹੈ। ਤਾਂ ਦੇਖੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ ਬਲਕਿ ਅੱਜ, ਕਿਉਂਕਿ ਰਾਜਵੀਰ ਜਵੰਦਾ ਦਾ ਕੁਝ ਹੀ ਟਾਈਮ ਪਹਿਲਾਂ ਦਾ ਇਹ ਦ੍ਰਿਸ਼ ਹੈ, ਇਹ ਵੀਡੀਓ ਹੈ, ਕਿਉਂਕਿ ਵਲੌਗਿੰਗ ਕਰਦਾ ਸੀ। ਤਾਂ ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਇੱਕ ਐਸੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਬੜੀ ਹੀ ਅਹਿਮ ਹੈ। ਦੇਖੋ।
ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਲਓ ਜੀ, ਅੱਜ ਅਸੀਂ ਚੱਲੇ ਆ ਘੁੰਮਣ ਫਿਰਨ ਵਾਸਤੇ ਸਵੇਰੇ ਸਵੇਰੇ। ਕਿੰਨਾ ਟਾਈਮ ਹੋਇਆ? 6, 6:30 ਦਾ ਟਾਈਮ ਹੈਗਾ ਤੇ ਗੱਡੀ ਦੇ ਵਿੱਚ ਜਾ ਰਹੇ ਆ ਤਿੰਨੇ ਸੱਜਣ। ਪਿੱਛੇ ਇੱਕ ਪਿਆਰਾ ਬੈਠਾ, ਲਾਈਟ ਜਗਾ ਲਾ ਵੀ, ਇੱਥੇ ਲਾਈਟ ਜਗਾ। ਹਾਂ ਲੈ, ਇੱਧਰੋਂ ਚਿਹਰਾ ਦਿਖਾ, ਇੰਨਾ ਸੋਹਣਾ ਸੁਨੱਖਾ ਜਵਾਨ ਤੂੰ। ਹਵਾ ਵਾਲਾ ਦੇਖੋ ਵੀ, ਹਵਾ ਵਾਲਾ। ਅਸਲ 'ਚ ਸਾਡੀ ਗੱਡੀ ਦਾ ਪਿਛਲਾ ਸੱਜੇ ਪਾਸੇ ਵਾਲਾ ਜਿਹੜਾ ਟਾਇਰ ਹੈ, ਉਹਦੇ 'ਚ ਥੋੜ੍ਹੀ ਜਿਹੀ ਹਵਾ ਘੱਟ ਹੈ ਤੇ ਉਹ ਹਵਾ ਭਰਾਉਣ ਦੇ ਚੱਕਰ 'ਚ ਅਸੀਂ ਤਿੰਨ ਚਾਰ ਪਿੱਛੇ ਵੀ ਦੇਖ ਆਏ ਆ ਹਵਾ ਵਾਲੇ, ਉਹ ਨਿਕਲ ਗਏ, ਉਹਨਾਂ ਤੇ ਲਿਖਿਆ ਹੋਇਆ ਸੀ ਮੁਫਤ ਹਵਾ। ਮੇਰਾ ਖਿਆਲ ਮੁਫਤ ਹਵਾ ਨਹੀਂ ਭਰਾਉਣੀ ਚਾਹੀਦੀ, ਇਸ ਕਰਕੇ ਅਸੀਂ ਕੋਈ ਪੈਸੇ ਵਾਲਾ ਦੇਖ ਰਹੇ ਆ, ਪਰ ਇੰਨੀ ਸਵੇਰੇ ਸਵੇਰੇ ਕੋਈ ਉੱਠਿਆ ਨਹੀਂ। ਨਹੀਂ ਤਾਂ ਫਿਰ ਆਪਣੇ ਕੋਲੇ ਪੰਪ ਹੈਗਾ ਆਪਦਾ ਜਿੰਦਾਬਾਦ, ਉਹ ਭਰ ਲਾਂਗੇ ਫਿਰ ਆਪਾਂ। ਤੇ ਬਾਕੀ ਦੇਖਦੇ ਆ, ਜੇ ਮਿਲ ਗਿਆ ਤਾਂ ਫਿਰ ਆ ਜਾਓ।
ਤਾਂ ਸੁਣ ਲਿਆ ਪੰਜਾਬ ਵਾਲੇ, ਜਿਵੇਂ ਕਿ ਰਾਜਵੀਰ ਜਵੰਦਾ ਆਪਣੇ ਦੋਸਤਾਂ ਦੇ ਨਾਲ ਬੜਾ ਗੱਡੀ ਦੇ ਵਿੱਚ ਮਗਨ ਸੀ, ਬੜੀਆਂ ਯਾਨੀ ਇੱਕ ਕਾਮੇਡੀ ਜਿਹੀਆਂ ਗੱਲਾਂ ਕਰ ਰਿਹਾ ਸੀ, ਬੜਾ ਸੋਹਣਾ ਲੱਗ ਰਿਹਾ ਸੀ। ਪਰ ਦੇਖੋ ਦ੍ਰਿਸ਼ ਫਿਰ ਕਿਵੇਂ ਬਦਲਦਾ। ਥੋੜ੍ਹੇ ਜਿਹੇ ਟਾਈਮ ਦੇ ਬਾਅਦ ਇਹੀ ਰਾਜਵੀਰ ਜਵੰਦਾ ਆਪਣੀ ਬਾਈਕ ਤੇ ਬਹਿੰਦੇ ਨੇ, ਉਹ ਡਰਾਈਵਿੰਗ ਕਰਦੇ ਨੇ, ਯਾਨੀ ਪਹਾੜੀ ਇਲਾਕੇ ਦੇ ਵਿੱਚ ਲੈ ਲਓ, ਚਾਹੇ ਕਿਸੇ ਵੀ ਇਲਾਕੇ ਦੇ ਵਿੱਚ, ਉਹਨੂੰ ਕੋਈ ਭਲਕ ਨਹੀਂ ਸੀ ਕਿ ਮੇਰੀ ਮੌਤ ਅੱਜ ਤੈਅ ਹੈ, ਕਿਉਂਕਿ ਉਹਦੇ ਸੂਟ ਦੇ ਅੰਦਰ, ਜਿਹੜੀ ਗੱਲ ਮੈਂ ਤੁਹਾਨੂੰ ਸ਼ੁਰੂਆਤ ਦੇ ਵਿੱਚ ਦੱਸੀ ਹੈ, ਉਹਦੇ ਸੂਟ ਦੇ ਅੰਦਰ ਹੋਣੀ ਬੈਠੀ ਸੀ। ਉਹਦੀ ਹੱਡੀ ਕਿਉਂ ਟੁੱਟੀ ਹੈ, ਮਣਕਾ ਕਿਉਂ ਟੁੱਟਿਆ ਹੈ, ਸੱਟ ਕਿਵੇਂ ਲੱਗੀ ਹੈ, ਦਿਮਾਗ ਤੱਕ ਕਿਵੇਂ ਚਲੀ ਗਈ ਹੈ। ਹੁਣ ਸਭ ਤੋਂ ਵੱਡੀ ਖਬਰ ਤੇ ਅਹਿਮ ਗੱਲ ਜਿਹੜੀ ਤੁਹਾਡੇ ਸਾਹਮਣੇ ਧਰੂੰਗਾ, ਤੁਹਾਡੇ ਵੀ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਣੀ ਹੈ ਕਿ ਹੋ ਕਿਵੇਂ ਗਿਆ, ਐਦਾਂ ਹੋ ਕਿਵੇਂ ਸਕਦਾ ਹੈ? ਕਿਉਂਕਿ ਯਕੀਨ ਕਰਨਾ ਮੁਸ਼ਕਿਲ ਹੈ, ਪਰ ਯਕੀਨ ਕਰਨਾ ਪੈਣਾ, ਹੁਣ ਤਾਂ ਸੱਚ ਹੈ। ਦੇਖੋ ਵੀ, ਸਭ ਤੋਂ ਪਹਿਲਾ ਸਵਾਲ, ਰਾਜਵੀਰ ਜਵੰਦਾ ਬਾਈਕ ਤੇ ਬਹਿੰਦੇ ਨੇ, ਉਹਦੇ ਜਿਹੜਾ ਸੂਟ ਪਾਇਆ ਹੋਇਆ ਸੀ, ਇੱਕ ਆਮ ਮੋਟਰਸਾਈਕਲ ਦੀ ਕੀਮਤ ਦਾ, ਯਾਨੀ ਰਾਜਵੀਰ ਜਵੰਦਾ ਦੇ ਇੱਕ ਸੂਟ ਪਾਇਆ ਹੋਇਆ ਸੀ ਜਿਹਦੇ ਵਿੱਚ ਰੀੜ੍ਹ ਦੀ ਹੱਡੀ ਔਰ ਦੂਜੇ ਪਾਸੇ ਹੈਲਮਟ ਸੀ ਜਿਹੜਾ, ਔਰ ਦਸਤਾਨੇ, ਉਹ ਵੀ ਐਸੇ ਦਸਤਾਨੇ ਤੁਹਾਡਾ ਹੱਥ ਵੀ ਨਹੀਂ ਟੁੱਟ ਸਕਦਾ ਜੇਕਰ ਤੁਹਾਡੇ ਸੱਟ ਲੱਗਦੀ ਹੈ ਡਿੱਗ ਕੇ। ਕੂਹਣੀਆਂ ਤੱਕ, ਗੋਡਿਆਂ ਤੱਕ ਪੂਰਾ ਪ੍ਰੋਟੈਕਸ਼ਨ ਦੇ ਵਿੱਚ, ਪੂਰਾ ਯਾਨੀ ਆਪਦੀ ਸਿਕਿਉਰਿਟੀ ਦੇ ਵਿੱਚ ਸੀ ਇੱਕ ਤਰ੍ਹਾਂ ਦਾ ਰਾਜਵੀਰ ਜਵੰਦਾ। ਉਹ ਸੂਟ ਦੇ ਵਿੱਚ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਰਿਹਾ ਸੀ, ਪਰ ਉਸ ਨੂੰ ਇਹ ਭਿਣਕ ਨਹੀਂ ਸੀ ਕਿ ਇਹੀ ਸੂਟ ਮੇਰੀ ਜਾਨ ਲੈ ਲੂਗਾ। ਹੁਣ ਸਾਰੇ ਕਹਿੰਦੇ ਨੇ ਜੀ ਰੀੜ੍ਹ ਦੀ ਹੱਡੀ ਐਕਸੀਡੈਂਟ ਦੇ ਨਾਲ ਟੁੱਟੀ ਹੈ, ਤਾਂ ਉਹਦੇ ਸਿਰ ਦੇ ਵਿੱਚ ਸੱਟ ਵੱਜੀ ਹੈ, ਮੰਨ ਲਈ ਗੱਲ, ਪਰ ਇਹ ਟੁੱਟੀ ਕਿਉਂ ਹੈ? ਦਰਅਸਲ ਦੇ ਵਿੱਚ ਜਿਹੜਾ ਸੂਟ ਪਾਇਆ ਸੀ, ਉਹ ਸੂਟ ਇੰਨਾ ਕੱਸਿਆ ਹੋਇਆ ਸੀ ਕਿ ਰੀੜ੍ਹ ਦੀ ਹੱਡੀ ਜਾਂ ਉਹਦੇ ਸਿਰ ਦੇ ਵਿੱਚ ਇੰਨਾ ਮਹਿੰਗਾ ਹੈਲਮਟ ਲੱਗਿਆ ਹੋਵੇ, ਤੁਹਾਨੂੰ ਪਤਾ ਕਿ ਹੈਲਮਟ ਦੇ ਨਾਲ ਸੱਟ ਨਹੀਂ ਲੱਗਦੀ, ਤਾਂ ਫਿਰ ਇੰਨੇ ਮਹਿੰਗਾ ਹੋਣ ਦੇ ਬਾਵਜੂਦ 1 ਲੱਖ ਰੁਪਏ ਤੱਕ ਦਾ ਸਮਾਨ ਪਾਇਆ ਹੋਇਆ ਸੀ। ਉਹ ਸੂਟ ਦੇ ਵਿੱਚ ਇੰਨਾ ਹਾਰਡਪਨ ਸੀ ਕਿ ਜਦੋਂ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੁੰਦਾ ਹੈ, ਤਾਂ ਭਾਈ ਰੀੜ੍ਹ ਦੀ ਹੱਡੀ ਲਾ ਲਓ ਤੇ ਪੂਰੇ ਸਰੀਰ ਨੂੰ ਹੀ ਲਾ ਲਓ, ਜਦੋਂ ਉਹਦਾ ਐਕਸੀਡੈਂਟ ਹੁੰਦਾ, ਕੋਈ ਵੀ ਸਰੀਰ ਨੂੰ ਯਾਨੀ ਇੱਧਰ ਉੱਧਰ ਹਿੱਲਣ ਡੁੱਲਣ ਦੀ ਕੋਈ ਸਪੇਸ ਨਹੀਂ ਸੀ। ਕਿਉਂ? ਕਿਉਂਕਿ ਰਾਜਵੀਰ ਜਵੰਦਾ ਦਾ ਸਰੀਰ ਬਿਲਕੁਲ ਇੱਕਦਮ ਕੱਸਿਆ ਹੋਇਆ ਸੀ, ਇੱਕਦਮ ਕੋਈ ਵੀ ਸਪੇਸ ਨਹੀਂ ਮਿਲਿਆ ਕਿ ਸਰੀਰ ਐਂ ਹਿੱਲ ਸਕੇ ਜਾਂ ਐਂ ਹਿੱਲ ਸਕੇ। ਇਸ ਕਰਕੇ ਰੀੜ੍ਹ ਦੀ ਹੱਡੀ ਯਾਨੀ ਦੋ ਤਿੰਨ ਥਾਂ ਤੋਂ ਟੁੱਟ ਗਈ ਹੈ। ਉਹ ਕਿਉਂ ਟੁੱਟੀ ਹੈ? ਕਿਉਂਕਿ ਸੂਟ ਸੀ ਜਿਹੜਾ ਉਹ ਕੱਸਿਆ ਹੋਇਆ ਸੀ, ਹਾਰਡ ਸੀ, ਇਸ ਕਰਕੇ ਉਹ ਸੂਟ ਦੇ ਵਿੱਚ, ਕਾਲੇ ਲਿਬਾਸ ਦੇ ਵਿੱਚ ਹੋਣੀ ਬੈਠੀ ਸੀ। ਹੈਲਮਟ ਇੰਨਾ ਮਹਿੰਗਾ, ਆਮ ਹੈਲਮਟ ਦੇ ਵਿੱਚ ਨਹੀਂ ਸੱਟ ਲੱਗਦੀ ਬੰਦੇ ਦੇ ਸਿਰ ਤੇ। ਤੇ ਜਿਹੜਾ ਰਾਜਵੀਰ ਜਵੰਦਾ ਕੋਲ ਮੋਟਰਸਾਈਕਲ ਸੀ, ਦੇਖੋ, 27 ਲੱਖ ਦਾ ਸੀ, ਪਰ ਦੂਜੇ ਪਾਸੇ ਹੈਲਮਟ ਸੀ ਜਿਹੜਾ, ਉਹ ਬਹੁਤ ਹੀ ਕੀਮਤ ਦੱਸੀ ਜਾ ਰਹੀ ਹੈ, ਫੇਰ ਵੀ ਉਸ ਬੰਦੇ ਦੇ ਸਿਰ ਤੇ ਸੱਟ ਵੱਜੀ ਹੈ। ਹੁਣ ਇਹਦੇ ਵਿੱਚ ਤੁਸੀਂ ਕੀ ਲਾਓਗੇ? ਇੱਕ ਐਡਾ ਹਾਰਡ ਮਟੀਰੀਅਲ ਦਾ ਸੂਟ, ਉਹਦਾ ਹੈਲਮਟ, ਇਹਦਾ ਜ਼ਿੰਮੇਵਾਰੀ ਕਿਹਨੂੰ ਜਾਂਦੀ ਹੈ? ਇਹਦਾ ਦੋਸ਼ ਕਿਹਦੇ ਉੱਤੇ ਲੱਗਦਾ? ਜਿਹੜੇ ਲੋਕਾਂ ਨੇ ਬਾਈਕ ਦਿੱਤੀ, ਬਾਈਕ ਦੇਣ ਵਾਲਿਆਂ ਦੇ ਉੱਤੇ ਜਾਂਦਾ ਹੈ। ਜਿਹੜੇ ਲੋਕਾਂ ਤੋਂ ਬਾਈਕ ਖਰੀਦੀ, ਉਹਦਾ ਸੂਟ ਪਾਇਆ ਗਿਆ, ਉਹਨੂੰ ਸੂਟ ਦਿੱਤਾ ਗਿਆ, ਤਾਂ ਉਹਨਾਂ ਲੋਕਾਂ ਤੇ ਐਕਸ਼ਨ ਹੋਣਾ ਬਣਦਾ ਹੈ, ਕਿਉਂਕਿ ਇੱਕ ਪਾਸੇ ਪ੍ਰੋਟੈਕਸ਼ਨ ਹੈ, ਬੰਦੇ ਦੀ ਸੇਫਟੀ ਹੈ, ਪਰ ਸੇਫਟੀ ਦੇ ਨਾਂ ਤੇ ਇੱਕ ਆਮ ਹੈਲਮਟ ਤੋਂ ਵੀ ਜ਼ਿਆਦਾ ਯਾਨੀ ਕਿ ਨਰਮ ਚੀਜ਼ ਦੇ ਦਿੱਤੀ, ਜਿਹਦੇ ਵਿੱਚ ਕਿ ਰਾਜਵੀਰ ਜਵੰਦਾ ਦੇ ਪਰਿਵਾਰ ਨੂੰ ਇੱਕ ਉਹ ਸੂਟ ਦੇ ਕਾਰਨ ਬਹੁਤ ਵੱਡਾ ਝਟਕਾ ਲੱਗਿਆ। ਇਸ ਗੱਲ ਨੂੰ ਸੱਚ ਜਾਣਿਓ, ਇੰਨੇ ਪੈਸੇ ਲਾ ਕੇ ਵੀ ਆਪਣੇ ਸੂਟ ਦੇ ਕਾਰਨ ਉਹਨੂੰ ਲੱਗਦਾ ਸੀ ਕਿ ਮੈਂ ਸੇਫ ਹਾਂ, ਪਰ ਫੇਰ ਵੀ ਰਾਜਵੀਰ ਜਵੰਦਾ ਸਾਡੇ ਵਿੱਚ ਨਹੀਂ ਹੈ। ਇਹਦਾ ਮਤਲਬ ਕੀ ਹੈ? ਕਿਸੇ ਨੇ ਕੱਢਿਆ? ਕੋਈ ਕਹਿੰਦਾ ਜੀ ਢੱਠੇ 'ਚ ਵੱਜ ਗਿਆ ਜਾਂ ਗੱਡੀ 'ਚ ਵੱਜ ਗਿਆ, ਮੰਨ ਲਈ ਗੱਲ, ਐਕਸੀਡੈਂਟ ਤਾਂ ਹੋ ਗਿਆ, ਪਰ ਭਾਈ ਜਿਹੜਾ ਸੂਟ ਪਾਇਆ ਸੀ, ਕਮ ਸੇ ਕਮ ਸਿਰ ਦਾ ਹੈਲਮਟ ਸਿਰ ਨੂੰ ਤਾਂ ਪ੍ਰੋਟੈਕਟ ਕਰਦਾ। ਔਰ ਦੂਜੇ ਪਾਸੇ ਜਿਹੜੇ ਰੀੜ੍ਹ ਦੀ ਹੱਡੀ ਤੱਕ ਸੂਟ ਪਾਏ ਹੋਏ ਸੀ, ਕਹਿੰਦੇ ਜੀ ਰੀੜ੍ਹ ਦੀ ਹੱਡੀ ਦੇ ਵਾਸਤੇ ਸੇਫਟੀ ਸੀ ਉਹ ਸੂਟ ਦੇ ਅੰਦਰ ਕਿ ਕੋਈ ਵੀ ਮੇਰੇ ਤੇ ਫ੍ਰੈਕਚਰ ਨਾ ਹੋ ਜਾਵਾਂ ਜੇਕਰ ਮੈਂ ਡਿੱਗਦਾ ਵੀ ਹਾਂ।
ਤਾਂ ਫੇਰ اوہ ਸੂਟ ਰਾਜਵੀਰ ਜਵੰਦਾ ਨੂੰ ਓਸੇ ਜਗ੍ਹਾ ਤੋਂ ਤੋੜਦਾ ਹੈ, ਜਿੱਥੋਂ ਕਿ ਉਸ ਜਗ੍ਹਾ ਦੀ ਸ਼ਿਫਟੀ ਬਣਾਈ ਗਈ ਸੀ। ਤਾਂ ਹੁਣ ਤੁਸੀਂ ਦੱਸੋ, ਜਿਹੜਾ ਸੂਟ ਰਾਜਵੀਰ ਜਵੰਦਾ ਨੂੰ ਦਿੱਤਾ ਗਿਆ, ਇਹ ਸੋਚੀ ਸਮਝੀ ਸਾਜ਼ਿਸ਼ ਹੈ। ਉਹ ਸੂਟ ਦੇ ਵਿੱਚ ਕਮੀ ਸੀ, ਐਸ ਕਰਕੇ ਉਹਨਾਂ ਤੇ ਬੈਨ ਲੱਗਣਾ ਚਾਹੀਦਾ ਹੈ, ਐਕਸ਼ਨ ਵੀ ਹੋਣਾ ਚਾਹੀਦਾ ਹੈ, ਕਿਉਂਕਿ ਰਾਜਵੀਰ ਜਵੰਦਾ ਹੀ ਨਹੀਂ ਬਲਕਿ ਪਤਾ ਨਹੀਂ ਕਿੰਨੇ ਕੁ ਮੁਲਕ ਦੇ ਅੰਦਰ ਸਾਡੇ ਨੌਜਵਾਨ ਇਸ ਗੱਲਾਂ ਦੇ ਨਾਲ ਮੌਤ ਦੇ ਰਾਹ ਵਧਣਗੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
Rajvir Jawanda ਜ਼ਿੰਦਗੀ ਨਾਲ ਭਰਪੂਰ ਨੌਜਵਾਨ ਸੀਗੇ, ਜ਼ਿੰਦਗੀ ਨੂੰ ਇੰਜੋਏ ਕਰਦੇ ਸੀਗੇ। ਇਸ ਲਈ اوہ جیہڑے آ ਅਕਸਰ ਔਕਾਤ ਮੋਟਰਸਾਈਕਲ ਦੇ ਉੱਤੇ ਲੌਂਗ ਡਰਾਈਵ ਤੇ ਨਿਕਲ ਜਾਂਦੇ ਸੀਗੇ۔ ਤੇ ਤਾਂ ਉਹਨਾਂ ਨੇ اک ਛੋਟਾ ਜਿਹਾ ਵਲੌਗ ਵੀ ਬਣਾਇਆ, ਵਲੌਗਿੰਗ ਕਰਦੇ ਸੀਗੇ ਇਸ ਐਕਸੀਡੈਂਟ ਤੋਂ ਪਹਿਲੇ। اوہناں ਨੇ ਪੂਰੇ ਆਪਣੇ ਹਿਫਾਜ਼ਤੀ ਇਕਦਾਮਾਤ ਕੀਤੇ ਸੀਗੇ۔ ਪ੍ਰੋਪਰ ਉਹਨਾਂ ਨੇ ਸੂਟ ਪਾਇਆ ਸੀਗਾ, ਹੈਲਮਟ ਸਿਰ ਤੇ ਪਾਇਆ ਸੀ, ਗਲਵਜ਼ ਪਾਏ ਸੀਗੇ, ਗੋਡਿਆਂ ਨੂੰ ਉਹਨਾਂ ਨੇ ਬਚਾਉਣ ਵਾਸਤੇ ਉਹਨਾਂ ਉੱਤੇ ਵੀ ਕਵਰ ਚੜ੍ਹਾਏ ਸੀਗੇ। ਆਪਣੇ ਵੱਲੋਂ اوہ ਪੂਰੀ ਤਿਆਰੀ ਦੇ ਨਾਲ ਨਿਕਲੇ ਸੀਗੇ ਕਿ ਅਗਰ ਖੁਦਾ ਨਾ ਖਾਸਤਾ ਕੋਈ ਵੀ ਐਸਾ ਹਾਦਸਾ ਪੇਸ਼ ਆਉਂਦਾ ਹੈ ਜਿਹਦੇ ਵਿੱਚ اوہ ਡਿੱਗਣ ਜਾਂ اوہناں ਨੂੰ ਡਾਇਰੈਕਟ ਸੱਟ ਨਾ ਲੱਗੇ ਜਾਂ ਕੋਈ ਗਹਿਰੀ ਚੋਟ ਨਾ ਆਵੇ। ایہہ ਸਾਰੇ ਉਹਨਾਂ ਨੇ ਹਿਫਾਜ਼ਤੀ ਇਕਦਾਮਾਤ ਇਸ ਵਾਸਤੇ ਕੀਤੇ ਸੀ। ਲੇਕਿਨ ਰੱਬ ਨੂੰ ਕੁਛ ਹੋਰ ਮਨਜ਼ੂਰ ਸੀਗਾ, ਹੋਣੀ ਉਹਨਾਂ ਦੇ ਨਾਲ ਸੀ। ਇਸ ਲਈ ਇਹ ਸਾਰੇ ਇਕਦਾਮਾਤ ਹੋਣ ਦੇ ਬਾਵਜੂਦ ਵੀ اوہناں ਨੂੰ ਬਹੁਤ ਹੀ ਗਹਿਰੀਆਂ ਚੋਟਾਂ ਆਈਆਂ। ਔਰ ਉਹਨਾਂ ਚੋਟਾਂ ਦੀ ਵਜ੍ਹਾ ਕੀ ਸੀਗੀ ਆਉਣ ਦੀ ਵੀ? اوہناں ਨੇ ਜਿਹੜਾ ਸੂਟ ਪਾਇਆ ਸੀ اوਹ ਬਹੁਤ ਟਾਈਟ ਸੀਗਾ। ਜਦੋਂ اوਹ ਸਪੀਡ ਦੇ ਨਾਲ ਟਕਰਾਉਣ ਤੋਂ ਬਾਅਦ ਡਿੱਗੇ ਹੈ ਤੇ ਉਹਨਾਂ ਦੀ ਬਾਡੀ ਨੂੰ ਸਪੇਸ ਨਹੀਂ ਮਿਲੀ ਕਿ جیہڑی ہے اوہ ਬਾਡੀ جیہڑی ہے ਆਪਣੇ ਆਪ ਨੂੰ ਸਟੇਬਲ ਕਰ ਸਕੇ। ਇਸ ਲਈ ਉਹਨਾਂ ਦੀ ਰੀੜ੍ਹ ਦੀ ਹੱਡੀ ਦੋ ਜਗ੍ਹਾ ਤੋਂ ਟੁੱਟ ਗਈ, ਗਰਦਨ ਦਾ ਮਣਕਾ ਟੁੱਟ ਗਿਆ। ਔਰ ایہہ اوہ ਸਾਰੀਆਂ اوہناں ਨੂੰ ਚੋਟਾਂ ਆਈਆਂ جیہڑیاں ਕਿ ਅਗਰ ਹਿਫਾਜ਼ਤੀ ਇਕਦਾਮਾਤ ਨਾ ਕੀਤੇ ਹੋਣ ਤੇ ਫਿਰ ਲੱਗਦੀਆਂ, ਲੇਕਿਨ ਹੋਣੀ ਚੂੰਕਿ ਨਾਲ ਸੀਗੀ, ਮੌਤ ਉਹਨਾਂ ਦੀ ਤੈਅ ਸੀਗੀ, ਇਸ ਲਈ ਹਿਫਾਜ਼ਤੀ ਇਕਦਾਮਾਤ ਹੋਣ ਦੇ ਬਾਵਜੂਦ, ਹਿਫਾਜ਼ਤੀ ਚੀਜ਼ਾਂ ਪਾਉਣ ਦੇ ਬਾਵਜੂਦ ਵੀ اوہناਂ ਨੂੰ ایہہ ਗੰਭੀਰ ਚੋਟਾਂ ਆਈਆਂ جیہڑی اوہناں ਦੀ ਮੌਤ ਦਾ ਸਬਬ ਬਣੀਆਂ। ਆਪਣੀ ਵੀਡੀਓ ਦੇ ਜ਼ਰੀਏ, ਆਪਣੇ ਗਾਣਿਆਂ ਦੇ ਜ਼ਰੀਏ, ਆਪਣੇ ਬੋਲਾਂ ਦੇ ਜ਼ਰੀਏ ਹਮੇਸ਼ਾ اوਹ ਲੋਕਾਂ ਦੇ ਦਿਲਾਂ ਦੇ ਵਿੱਚ ਜ਼ਿੰਦਾ ਰਹਿਣਗੇ। ਪਹਿਲੇ ਵੀ ਜ਼ਿੰਦਾ ਸੀਗੇ, ਹੁਣ ਵੀ ਜ਼ਿੰਦਾ ਰਹਿਣਗੇ।
کیونکہ جیہڑے لوک دوسریاں دیاں ਜ਼ਿੰਦਗੀਆਂ ਰੋਸ਼ਨ ਕਰਦੇ ہیگے، ਚੰਗੇ ਕੰਮ ਕਰਦੇ ਆ، اوہ ਹਮੇਸ਼ਾ ਦੁਨੀਆ ਦੇ ਉੱਤੇ ਚਿਰਾਗ ਦੀ ਤਰ੍ਹਾਂ ਰੋਸ਼ਨ ਰਹਿੰਦੇ ہیگے ਆ۔ ਬਾਕੀ ਵੀਰੋ, ਤੁਸੀਂ ਕੀ ਕਹੋਗੇ Rajvir Jawanda ਬਾਰੇ, اوہناں the family نوں کی کہنا چاہو گے، یا اوہناں ਦੇ ਜਾਣ ਤੋਂ ਬਾਅਦ ਤੁਹਾਡੇ ਆਪਣੇ ਅਹਿਸਾਸਾਤ ਕੀ ਆ؟ ਕਮੈਂਟਾਂ ਵਿੱਚ ਲਾਜ਼ਮੀ ਦੱਸਿਓ۔ ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।